ਹੈਲੋ ਜੀ, ਗੁੱਡ ਮਾਰਨਿੰਗ। ਕਾਫੀ ਦੇਰ ਬਾਅਦ ਗੁੱਡ ਮਾਰਨਿੰਗ ਕਰੀ ਹੈ ਵਲੌਗ ਦੇ ਵਿੱਚ, ਅੱਜ ਕਾਫੀ ਦੇਰ ਬਾਅਦ ਬਣਾਉਣ ਲੱਗੇ ਆ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਠੰਡ ਬਹੁਤ ਜ਼ਿਆਦਾ ਹੈਗੀ ਹੈ, ਫਿਰ ਵੀ ਅਸੀਂ ਜਾ ਰਹੇ ਹਾਂ ਕਿਤੇ। ਕਿੱਥੇ ਜਾ ਰਹੇ ਹਾਂ ਆਪਾਂ?
ਕੁਰਾਲੀ, ਬ੍ਰਦਰ ਦੇ।
ਕੁਰਾਲੀ, ਡਾਕਟਰ ਸਾਹਿਬ ਦੇ ਬ੍ਰਦਰ ਦੇ ਘਰ ਜਾ ਰਹੇ ਹਾਂ। ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਉਹਨਾਂ ਨੇ ਤੇ ਉੱਧਰ ਜਾ ਰਹੇ ਸੀ। ਪੰਜਾਬ ਦੇ ਵਿੱਚ ਠੰਡ ਦਾ ਕਹਿਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ।
ਵਰਤ ਰਿਹਾ।
ਦੇਖੋ, ਸਾਢੇ ਦਸ ਵੱਜ ਗਏ ਨੇ, ਮੌਸਮ ਦੇਖੋ ਕਿੰਨਾ ਸੜਿਆ ਗੰਦਾ ਬਣਿਆ ਪਿਆ ਹੈ। ਹਾਲੇ ਹੋਰ ਪਤਾ ਨਹੀਂ ਕਿੰਨੇ ਦਿਨ ਰਹਿਣਾ ਹੈ ਇਸ ਤਰ੍ਹਾਂ ਹੀ ਮੌਸਮ। ਧੁੱਪ ਦਾ ਤਾਂ, ਸੂਰਜ ਦਾ ਤਾਂ ਨਾਮ ਨਿਸ਼ਾਨ ਹੀ ਨਹੀਂ ਕਿਧਰੇ ਹੈਗਾ, ਕਿੰਨੇ ਦਿਨ ਹੋ ਗਏ ਐ। ਚਲੋ, ਰੱਬ ਦੀਆਂ ਬਣਾਈਆਂ ਹੋਈਆਂ ਰੁੱਤਾਂ ਨੇ, ਇੰਜੋਏ ਕਰਨਾ ਚਾਹੀਦਾ ਏ। ਠੰਡ ਦੇ ਵੀ ਮਜ਼ੇ ਲੈਣੇ ਚਾਹੀਦੇ ਹੈ, ਗਰਮੀ ਦੇ ਵੀ।
ਵਧਾਈਆਂ ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ। ਹਰ ਦਰਗਹਿ ਗੁਰ ਸਿੱਖਾਂ।
ਹਾਂਜੀ, ਆ ਗਏ ਸੀਗੇ ਜੀ ਅਸੀਂ ਕੁਰਾਲੀ ਤੇ ਹੁਣ ਮਹਾਰਾਜ ਦੀ ਸਵਾਰੀ ਆ ਰਹੀ ਹੈ। Welcome ਦੇ ਲਈ ਅਸੀਂ ਖੜ੍ਹੇ ਹੋ ਰਹੇ ਹਾਂ। ਮਹਾਰਾਜ ਦੀ ਸਵਾਰੀ ਆ ਰਹੀ ਹੈ।
ਜਿਨਾ ਮੇਰਾ ਸਤਿਗੁਰ ਡਿਠਾ। ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ।
ਸਤਿ ਸ੍ਰੀ ਅਕਾਲ। ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਬਾਬਾ ਗੁਰੂ ਸਿੰਘ ਜਗ੍ਹਾ ਵਿੱਚ ਸੰਗਤਾਂ ਬੈ ਕਰਕੇ ਪਹੁੰਚੀਆਂ ਹਨ। ਖਾਣ ਪਾਣੀ ਚੰਗਾ ਰਸਤੇ ਬੁੱਟਾਂ ਤੋਂ ਬਾਅਦ ਧਿਆਨ ਰੱਖਣ ਪਰਿਵਾਰ ਘਰ ਦੇ ਕੋਲ ਹੋਈਆਂ ਭਰੋਸੇ
ਜਨ ਨਾਨਕ ਹਰ ਹਰ
ਦੁਆਰਾ ਤੋਂ ਖਟਾਨਾ ਕੀ ਤਰ੍ਹਾਂ ਦਾ ਆਪ ਜੀ ਚਰਨ ਭਾਵ ਕਰਕੇ ਸਤਿਗੁਰੂ ਜੀ ਕੀਤਾ ਮਹਾਰਾਜ ਕਿਰਪਾ ਕਰੋ ਜੀ।
ਹੋਇਆ,
ਅਰਦਾਸ ਕਰਨ ਦਾ ਬਾਪੂ ਦਾ ਪਰਿਵਾਰ ਦਾ ਅਰਦਾਸ
ਹਰ ਹਰ ਮਨ ਮੁਠਾ।
ਤੇ
ਜਨ ਨਾਨਕ ਹਰ ਹਰ।
ਬਿਜਨੀ ਕੀ ਖਟਾਨੀ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ, ਸੋੜਸ ਤੇ ਕਨਕ ਬਖਾਨੀ। ਪ੍ਰਗਟਿਓ ਜੋਤ ਸਹਿ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਜਿਓ, ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿ ਸੁਖ ਸੋਭਾ, ਬਾਜੇ ਅਨਹਤ ਬਾਨੀ। ਬਿਜਨੀ ਕੀ ਖਟਾਨੀ।
ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ ਸਤ ਪ੍ਰਭ ਵਕਤਾ, ਸੁਰਤ ਸਤ ਸਤ ਜਸ ਸੁਣਤਾ। ਬੂਝਣ ਹਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਐ ਤੇ ਨਿਰਭਉ ਹੋਇ ਵਸਾਨਾ, ਜਿਸ ਤੇ ਬੁਝੈ ਤਿਸ ਮਾਹਿ ਸਮਾਨਾ। ਵਸਤ ਮਾਹਿ ਵਸਤ ਗਡਾਈ, ਤਾਂ ਕੋ ਭਿੰਨ ਨ ਕਹਿਣਾ ਜਾਈ। ਬੂਝੈ ਬੂਝਣ ਹਾਰ ਵਿਵੇਕ, ਨਾਰਾਇਣ ਮਿਲੇ ਨਾਨਕ ਏਕ। ਠਾਕੁਰ ਕਾ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਹੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਠਾਕੁਰ ਕਾ ਸੇਵਕ ਜਾਬੇ ਕਹਾ ਰਗਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿ ਸੁਭਾਏ, ਤਬ ਸਿਵ ਸਕਤ ਕਹੋ ਬਿਰਤਾਏ। ਜਬ ਆਪੈ ਆਪ ਆਪਣੀ ਜੋਤ ਕਰੈ, ਤਬ ਏਕਾ ਤਬ ਚਿੱਤਰ ਗੁਰ ਪੁਸਤ ਲੇਖਾ। ਜਬ ਨਾਸ ਨਿਰੰਜਨ ਗੋਚਰ ਗਾਦੇ, ਤਬ ਕੌਣ ਛੁਟੈ ਗੁਣ ਬੰਧਨ ਬਾਧੇ। ਆਪਣੇ ਆਪ ਆਪ ਇਹ ਚਰਚਾ, ਨਾਨਕ ਆਪ ਰੂਪ ਆਪ ਇਹ ਪਰਜਾ। ਜੈ ਨਿਰਮਲ ਪੁਰਖ ਪੁਰਖ ਪਤ ਹੋਤਾ, ਤੈ ਬਿਨ ਮਤ ਸੰਗ ਅੰਤਰ ਪ੍ਰਭ ਦੀਠਾ। ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਸ ਸਮਗਰੀ ਜਗਤ ਘਟ ਮਾਹਿ, ਅਨਕ ਰੰਗ ਨਾਨਾ ਦ੍ਰਿਸ਼ਟਾਏ। ਬਾਣ ਤ੍ਰਿਣ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪਉਣ ਪਾਣੀ ਬੈਸੰਤਰ ਮਾਹੇ, ਚਾਰ ਕੁੰਡ ਤੈ ਦਿਸੇ ਸਮਾਹੇ। ਤਿਸ ਤੇ ਬਿਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ। ਅਨੰਦ ਸੁਣ ਸੰਤਾਪ ਉਤਰੇ ਸੁਣੀ ਸੱਚੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਹਾ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।